ਅੱਜ ਮੇਰੇ ਪਰਿਵਾਰ ਲਈ ਡਾਕਟਰ ਗੁਰਪ੍ਰੀਤ ਕਾਰ ਲਈ ਬਹੁਤ ਵੱਡਾ ਦਿਨ ਹੈ ਜਦੋਂ ਇੱਕ ਤੰਦਰੁਸਤ ਬੱਚਾ ਸਾਡੇ ਘਰ ਪਹਿਲੀ ਵਾਰ ਆ ਰਿਹਾ ਹੈ ਔਰ ਸਾਡੀਆਂ ਮਾਮੀਆਂ ਚਾਚੀਆਂ ਤਾਈਆਂ ਦਾਦੀਆਂ ਨਾਨੀਆਂ ਆਈਆਂ ਹੋਈਆਂ ਨੇ ਕਰੇ ਕਰੇ ਆਈਆਂ ਹੋਈਆਂ ਨੇ ਜੋ ਇੱਕ ਬੱਚੇ ਦੇ ਆਉਣ ਦੀ ਖੁਸ਼ੀ ਮਨਾਈ ਜਾਂਦੀ ਹੈ ਜਿਵੇਂ ਮਾਲਵੇ ਦੇ ਪਿੰਡਾਂ 'ਚ ਕਿਉਂਕਿ ਅਸੀਂ ਛੋਟੇ-ਛੋਟੇ ਪਿੰਡਾਂ 'ਚ ਉੱਠ ਕੇ ਆਏ ਹੋਏ ਲੋਕਾਂ ਸੋ ਜੋ ਖੁਸ਼ੀ ਮਨਾਈ ਜਾਂਦੀ ਹੈ ਚਾਚੀਆਂ ਦਾਦੀਆਂ ਨਾਨੀਆਂ ਤਾਈਆਂ ਵੱਲੋਂ ਉਹ ਮਨਾਈ ਜਾਊਗੀ ਤੇ ਪ੍ਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਦਾਤ ਬਖਸ਼ੀ ਹੈ ਇੱਕ ਤੰਦਰੁਸਤ ਬੱਚਾ ਔਰ ਡਾਕਟਰ ਗੁਰਪ੍ਰੀਤ ਸਿੰਘ ਵੀ ਬਿਲਕੁਲ ਠੀਕ ਹੈ ਨਾਰਮਲ ਬੇਬੀ ਹੈ ਤੇ ਉਹ ਕਹਿੰਦੇ ਆ ਕਿ ਬੱਚਾ ਆਪਣੇ ਆਪ ਲੈ ਕੇ ਆਉਂਦਾ ਸੋ ਇਹਦੇ ਭਾਗ ਇਹ ਆਪ ਬਣਾਉਗੇ ਮੈਂ ਤੁਹਾਡੇ ਕਰੋੜਾਂ ਲੋਕਾਂ ਨੂੰ ਤੁਹਾਡੇ ذریعے ਦੱਸਣਾ ਚਾਹਣਾ ਨਾ ਬੇਟਾ ਹੋਵੇ ਬੇਟੀ ਹੋਵੇ ਪਹਿਲੀ ਗੱਲ ਤਾਂ ਇਹ ਦੁਆ ਕਰਿਆ ਕਰੋ ਅਰਦਾਸ ਕਰੇ ਤੰਦਰੁਸਤ ਹੋਵੇ ਦੂਜਾ ਫਿਰ ਉਹਨੂੰ ਪੜ੍ਹਾਓ ਉਹਨੂੰ ਮੌਕਾ ਦਿਓ ਉੱਡਣ ਦਾ ਤੇ ਫਿਰ ਸਾਡੀਆਂ ਤੀਆਂ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੇ ਤੇ ਮੈਂ ਬਹੁਤ ਖੁਸ਼ ਆ ਕਿ ਮੈਂ ਧੀ ਦਾ باپ ਬਣਿਆ ਤੇ ਮੈਨੂੰ ਮੇਰੇ ਕੋਲ ਅੱਜ ਲਫ਼ਜ਼ ਨਹੀਂ ਆਗੇ ਮਾਸਬ ਕਦੇ ਹਸਪਤਾਲ ਚ ਮਿਲ ਬਹੁਤ ਦੇਰੀ ਨਾਲ ਗਏ ਤਾਂ ਕਰਕੇ ਕਿਸੇ ਪਰੇਸ਼ਾਨੀ ਨਾ ਹੋਵੇ ਇਹ ਤੇ ਹੀ ਦੱਸ ਸਕਦੇ ਨੇ ਕਸਿਕਾ ਤੇਰੀ ਨਲਗੇ ਤੁਸੀਂ ਦੱਸੋ ਜੀ ਪਹਿਲਾਂ ਦੇਖੋ ਜਦੋਂ ਵੀ ਇਹ ਜਾਂਦੇ ਸੀ 9 ਮਹੀਨੇ ਹਰ 10 ਦਿਨ ਬਾਅਦ ਕਦੇ 5 ਦਿਨ ਬਾਅਦ ਕਦੇ 2 ਦਿਨ ਬਾਅਦ ਡਾਕਟਰ ਬੁਲਾਉਂਦੇ ਸੀ ਮੈਂ ਨਹੀਂ ਜਾਂਦਾ ਸੀ ਨਾਲ ਤਾਂ ਕਿ ਕਿਉਂਕਿ ਜੇ ਮੈਂ ਜਾऊं ਜਾਂਦਾ ਤਾਂ ਫਿਰ ਪ੍ਰੋਟੋਕੋਲਮ ਤਾਂ ਕੋਈ ਸਿਕਿਉਰਟੀ ਹੈ ਸਿਕਿਉਰਟੀ ਮੁਤਾਬਕ ਨਾ ਸਾਰਾ ਹਸਪਤਲ ਸਟਕ ਹੋ ਜਾਂਦਾ ਹਾਂ ਜੀ ਗੱਲ ਮੈਨੂੰ 40 ਹਸਪੀਟਲ ਫਲ ਆਣੀ ਵੀ ਕਹੀ ਹੈ ਕਿ ਜਿਸ ਠਕ ਹੋ ਜਾਂਦਾ ਤਾਂ ਇਹਦਾ ਮਤਲਬ ਬਹੁਤ ਸਾਰੇ ਮਰੀਜ਼ ਜਿਨ੍ਹਾਂ ਚਿਰ ਮੈਂ ਰਹੂੰਗਾ ਠੁਕ ਠੁਕ ਘੰਟਾ ਪਹਿਲਾਂ ਲਾ ਰੰਦੇ ਸਿਕਿਉਰਟੀ ਘੰਟਾ ਤੋਂ 2 ਘੰਟੇ ਮਰੀਜ਼ ਆਪਣੇ ਇਲਾਜ ਵਾਸਤੇ ਬੀਟ ਕਰਦੇ ਮੈਂ ਚੰਗਾ ਨਹੀਂ ਸਮਝਦਾ ਸੋ ਮੈਂ ਕਦੇ ਵੀ ਨਹੀਂ ਗਿਆ ਤੇ ਕਦੇ ਵੀ ਨਹੀਂ ਗਿਆ ਤੇ ਮੈਂ ਰਾਤ ਗਿਆ ਉਹ ਵੀ ਰਾਤ ਨੂੰ 8 ਵਜੇ ਤੋਂ ਬਾਅਦ ਜਦੋਂ ਐਡਮਿਸ਼ਨ ਹੋਈ ਹੈ ਤੇ ਹੁਣ ਮੈਂ ਸਵੇਰੇ ਗਿਆ ਜਦੋਂ ਬੱਚੇ ਨੂੰ ਲੈ ਕੇ ਆਉਣਾ ਸੀ ਤੇ ਮਨਸਰ ਨਾਮ ਰੱਖਿਆ ਹੈ ਨਾਮ ਬਾਰੇ ਕੋਈ ਸੋਚਿਆ ਨਾਮ ਕੀ ਰੱਖੋਗੇ ਇਸ ਤੀਜਾ ਕਿਉਂਕਿ ਘਰ ਦੇ ਵਿੱਚ ਕਹਿ ਰਹੇ ਕਿ ਪੂਰੀ ਖੁਸ਼ੀਆਂ ਦੇ ਨਾਲ ਇਹ ਤੀਨੂ ਨੂੰ ਸਵਾਗਤ ਕੀਤਾ ਜਾ ਰਿਹਾ ਜੀ ਬਿਲਕੁਲ ਤੇ ਅਸੀਂ 4 ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ ਉਹ ਲਫ਼ਜ਼ ਜੋ ਸਾਨੂੰ ਇਹ ਵੀ ਹੋ ਗਿਆ ਕਿ ਜੇ ਬੇਟੀ ਹੁੰਦੀ ਹੈ ਤਾਂ ਉਹਦਾ ਨਾਮ ਆ ਰੱਖ ਸਕਦੇ ਸੋ ਇਹਦਾ ਨਾਮ ਅੱਜ ਅੱਖਾਂ ਆਉਂਦੇ ਹੋਏ ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕੋਲਾਂ ਵੀ ਜੀਨੇ 9 ਮਹੀਨੇ ਆਪਣੀ ਕੁੱਖ ਚ ਰੱਖਿਆ ਉਹਨੂੰ ਪਾਲਿਆ ਤੇ ਮਤਲਬ ਮੁਸ਼ਕਲਾਂ ਚੱਲ ਕੇ ਬੱਚੇ ਨੂੰ ਜਨਮ ਦਿੱਤਾ ਤਾਂ ਮੈਂ ਕਿਹਾ ਵੀ ਮੈਂ ਡਾਕਟਰ ਗੁਰਪ੍ਰੀਤ ਨੇ ਸਲਾਹ ਕਰੂੰਗਾ ਸੋ ਆਉਂਦੇ ਹੋਏ ਸੀ ਸਲਾਹ ਕਰਕੇ ਇਹ ਬੇਟੀ ਦਾ ਨਾਮ ਰੱਖਿਆ ਨਿਆਮਤ ਕੌਰ ਮਾਨ ਨਿਆਮਤ ਕੌਰ ਨਿਆਮਤ ਕੌਰ ਸਾਹਿਬ ਉਹ ਵੀ ਸੁਣਾਈ ਦਿਓ ਸਾਨੂੰ ਵੀ ਯਾਦ ਨਹੀਂ ਹੈਗਾ ਕਿ ਕੀ ਵੀ ਸੁਣਾਉਣਾ ਇੱਕ ਇੱਕ ਗਾਣੇ ਚ ਲਾਈਨ ਆਈ ਸੀ ਨਿਆਮਤ ਰੱਬ ਦੀ ਦਾਤ ਖੁਦਾ ਦੀ ਬਖਸ਼ਿਸ਼ ਨਿਆਮਤ ਦਾ ਮਤਲਬ ਹੈ ਮਤਲਬ ਤੁਹਾਨੂੰ ਕੋਈ ਕੋਈ ਦਾਤ ਦੇਵੇ ਕੋਈ ਕੋਈ ਬਖਸ਼ਿਸ਼ ਹੋ ਜਾਏ ਤੁਹਾਡੇ ਤੇ ਪਰਮਾਤਮਾ ਦੇ ਸੋ ਇਹ ਬਖਸ਼ਿਸ਼ ਹੈ ਸੋ ਨਿਆਮਤ ਅੱਜ ਸੀਐਮ ਹਾਊਸ ਦੇ ਵਿੱਚ ਐਂਟਰ ਕਰ ਰਹੀ ਹੈ ਘਰ ਪੂਰਾ ਸਜਾਇਆ ਹੋਇਆ ਮਾਮੀਆਂ ਚਾਚੀਆਂ ਦਾਈਆਂ ਆਈਆਂ ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ ਤੇ ਮੈਂ ਪਰ ਮੈਂ ਲੋਕਾਂ ਨੂੰ ਵੀ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਅੱਜ ਬਹੁਤ ਸਾਰੀਆਂ ਧੀਆ ਜੰਮੀਆਂ ਹੋਣਗੀਆਂ ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ ਬਸ ਇਹੀ ਦੁਆ ਕਰਿਓ ਇੱਕ ਤਾਂ ਪੜਾਣ ਖਾ ਲਈਏ ਇੱਕ ਸੰਸਕਾਰ ਦੀ ਉਹਨਾਂ ਨੂੰ ਕਿਉ ਆਪਣੇ ਵਿਰਸੇ ਨੂੰ ਆਪਣੇ ਬੋਲੀ ਨੂੰ ਆਪਣੇ ਕਲਚਰ ਨੂੰ ਸੋ ਧੀਆ ਜਿਹੜੀਆਂ ਨੇ ਉਹ ਹਰ ਫੀਲਡ ਦੇ ਵਿੱਚ ਐਸੇ ਘਰ ਦੇ ਵਿੱਚ ਤੁਸੀਂ ਆਉਣਿਓ ਜਦੋਂ 10ਵੀਂ ਚੋਂ ਟਾਪ ਕਰਦੀਆਂ ਚਾਰ ਕੁੜੀਆਂ 12ਵੀਂ ਚੋਂ ਟਾਪ ਕਰਦੀਆਂ ਪੰਜ ਕੁੜੀਆਂ ਬੀਏ ਚੋਂ ਟਾਪ ਕਰਦੀਆਂ ਸੋਕਤੀਆਂ ਤੇ ਪਤਾ ਨਹੀਂ ਮੇਰੇ ਖਿਆਲ ਚ ਹੁਣ ਦੇ ਜ਼ਮਾਨੇ ਚ ਤਾਂ ਵੀ